ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ Chahal Boutique ਤੋਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆਂਗੇ। ਇਹ ਆਪਣਾ ਕਾਟਨ ਦਾ ਸੂਟ ਹੈਗਾ ਤੇ ਤੁਸੀਂ ਇਹਦਾ ਗਲੇ ਦਾ ਵਰਕ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਹੈਗਾ ਤੇ ਇਹ ਬਾਜ਼ੂ ਦਾ ਡਿਜ਼ਾਈਨ ਰਹੂਗਾ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਤੇ ਆਪਾਂ ਇਹਦਾ ਘੇਰਾ ਦਿਖਾ ਰਹੇ ਹਾਂ ਤੁਹਾਨੂੰ ਤੇ ਘੇਰੇ ਦੇ ਉੱਪਰ ਸੈਂਟਰ ਦੇ ਵਿੱਚ ਬੇਲ ਦਾ ਕੰਮ ਕੀਤਾ ਹੋਇਆ ਤੇ ਨੀਚੇ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਤੇ ਇਹ ਬਾਜ਼ੂ ਦਾ ਡਿਜ਼ਾਈਨ ਤੇ ਇਹਦੀ ਬਾਟਮ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ। ਇਹ ਬਾਟਮ ਦੇ ਉੱਤੇ ਆਪਾਂ ਡਬਲ ਬੇਲ ਦਾ ਕੰਮ ਕੀਤਾ ਹੋਇਆ ਹੈਗਾ। ਤੇ ਤੁਹਾਨੂੰ ਇਹ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਤੇ ਜਿਹੜੇ ਆਪਣੇ ਨਵੇਂ ਆਰਡਰ ਆਏ ਨੇ, ਆਪਾਂ ਉਹਨਾਂ ਲਈ ਸੂਟ ਰੈਡੀ ਕੀਤੇ ਨੇਗੇ। ਬਹੁਤ ਸੋਹਣਾ ਡਿਜ਼ਾਈਨ ਆ, ਗਰਮੀ ਦੇ ਵਿੱਚ ਵੀਅਰ ਕਰਨ ਲਈ ਬਹੁਤ ਹੀ ਸੋਹਣਾ ਸਟੱਫ ਵੀ ਆ, ਕਲਰ ਵੀ ਬਹੁਤ ਪਿਆਰਾ ਹੈਗਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹਾਂ, ਇਹਦੇ ਵਿੱਚ ਆਪਾਂ ਨੂੰ ਸੇਮ ਕਲਰ ਮਿਲਣਗੇ। ਜੇਕਰ ਕਿਸੇ ਵੀ ਨੂੰ ਜ਼ਰੂਰਤ ਹੋਵੇ ਤਾਂ ਆਪਾਂ ਨੂੰ D M ਕਰ ਸਕਦਾਗਾ। ਆਪਣੇ ਕਲਰ ਰੈਡੀ ਨੇਗੇ, ਤੁਸੀਂ ਇਹ ਆਰਡਰ ਕਰ ਸਕਦੇ ਹੋਗੇ ਆਪਾਂ ਨੂੰ। ਤੇ ਆਪਾਂ ਜਿਹੜਾ ਤੁਹਾਨੂੰ ਅਗਲਾ ਸੂਟ ਦਿਖਾ ਰਹੇ ਹਾਂ, ਇਹ ਆਪਣਾ ਅਗਲਾ ਸੂਟ ਰਹੂਗਾ ਜੀ। ਇਹ ਵੀ ਸਟੱਫ ਕਾਟਨ ਦਾ ਹੀ ਰਹੂਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਇਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਦਾ ਕੰਮ ਕੀਤਾ, ਇਹ ਪੂਰੇ ਫਰੰਟ ਦੇ ਵਿੱਚ ਬੂਟੀਆਂ ਦਾ ਕੰਮ ਹੋਊਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਜਿਹੜੀ ਇਹਦੀ ਨਾ ਆਪਾਂ ਬਾਟਮ ਰੈਡੀ ਕੀਤੀ ਹੋਈ ਹੈਗੀ, ਉਹ ਕੰਟਰਾਸਟ ਕੀਤੀ ਹੋਈ ਹੈਗੀ ਤੇ ਤੁਸੀਂ ਇਹਦਾ ਕਲਰ ਦੇਖ ਸਕਦੇ ਹੋ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਇਹਦੀ ਬਾਟਮ ਦਾ ਡਿਜ਼ਾਈਨ ਹੈਵੀ ਰਹੂਗਾ ਤੇ ਇਹਦੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ, ਦੇਖ ਸਕਦੇ ਹੋ ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਇਹਦੀ ਜਿਹੜੀ ਬਾਜ਼ੂ ਨੇ ਉਹਦੇ ਉੱਪਰ ਵੀ ਬੂਟੀਆਂ ਦਾ ਕੰਮ ਕੀਤਾ ਹੋਇਆ ਹੈਗਾ ਤੇ ਇਹਦੀ ਬੈਕ ਸਾਈਡ ਤੇ ਵੀ ਬੂਟੀਆਂ ਦਾ ਹੀ ਕੰਮ ਰਹੂਗਾ। ਤੁਸੀਂ ਤੇ ਆਪਾਂ ਨੂੰ D M ਕਰ ਸਕਦੇ ਇਸ ਸੂਟ ਲਈ। ਇਹ ਆਪਣਾ ਥਰਡ ਸੂਟ ਰਹੂਗਾ ਜੀ। ਇਹ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਛਿੱਦੀ ਦਾ ਵਰਕ ਕੀਤਾ ਹੋਇਆ ਹੈਗਾ ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਨੇ ਫਲਾਵਰ ਪਾਏ ਹੋਏ ਨੇ, ਦੋ ਕਲੀਆਂ ਹੋਣਗੀਆਂ। ਜਿਹੜਾ ਇਹਦਾ ਸਟੱਫ ਹੈਗਾ, ਇਹ ਖਾਦੀ ਕਾਟਨ ਰਹੂਗਾ ਸਟੱਫ, ਬਹੁਤ ਸੋਹਣਾ ਸਟੱਫ ਹੈਗਾ ਤੇ ਇਹਦੇ ਵਿੱਚ ਆਪਾਂ ਨੂੰ ਕਲਰ ਵੀ ਕਾਫੀ ਮਿਲ ਜਾਣਗੇ। ਤੇ ਤੁਸੀਂ ਦੇਖ ਸਕਦੇ ਇਹਦੀ ਬਾਜ਼ੂ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਬਣਿਆ ਹੋਇਆ ਤੇ ਇਹਦੇ ਸਾਰੇ ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਨੇ ਤੇ ਇਹਦੇ ਦੋ ਕਲੀਆਂ ਬਣੀਆਂ ਹੋਈਆਂ ਨੇ। ਜਿਹੜੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਹੋਰ ਸੂਟ ਰੈਡੀ ਹੋਏ ਨੇ, ਉਹ ਤੁਹਾਨੂੰ ਆਪਾਂ ਕਲਰ ਦਿਖਾ ਰਹੇ ਹਾਂ, ਸੇਮ ਕਲਰ ਦੇ ਆਪਾਂ ਰੈਡੀ ਕੀਤੇ ਆ। ਇਹਦੇ ਨਾਲ ਦੁਪੱਟਾ ਆਪਾਂ ਮਹਿਰੂਨ ਕਲਰ ਦਾ ਡਾਈ ਕਰਵਾ ਸਕਦੇ ਆ। ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਤੁਸੀਂ ਦੇਖ ਰਹੇ ਹੋਗੇ ਤੇ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ। ਤੇ ਸੈਲਫ ਪ੍ਰਿੰਟ ਖਾਦੀ ਹੈਗੀ ਜਿਹੜਾ ਤੁਸੀਂ ਸੂਟ ਦੇਖ ਰਹੇ ਹੋਗੇ ਤੇ ਇਹ ਸਿੰਪਲ ਖਾਦੀ ਦੇ ਵਿੱਚ ਬਣੇ ਹੋਏ ਨੇ ਜਿਹੜੇ ਆਪਣੇ ਇਹ ਸੂਟ ਨੇਗੇ। ਜਿਹੜਾ ਆਪਣਾ ਅਗਲਾ ਸੂਟ ਹੈ, ਇਹਦੇ ਸਿਰਫ ਘੇਰੇ ਤੇ ਵਰਕ ਰਹੂਗਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਕਾਟਨ ਦੇ ਉੱਪਰ ਬਣਿਆ ਹੋਇਆ ਬਹੁਤ ਸੋਹਣਾ ਸਟੱਫ ਹੈਗਾ ਤੇ ਤੁਸੀਂ ਵਰਕ ਦਾ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਬਣਿਆ ਹੋਇਆ ਹੈਗਾ ਵਰਕ ਦਾ ਵੀ। ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਆ, ਉਹ ਵੀ ਹੈਵੀ ਡਿਜ਼ਾਈਨ ਹੈਗਾ। ਬਾਜ਼ੂ ਦਾ ਵੀ ਆਪਾਂ ਹੈਵੀ ਡਿਜ਼ਾਈਨ ਬਣਾਇਆ ਹੋਇਆ ਤੇ ਕਲਰ ਵੀ ਬਹੁਤ ਪਿਆਰਾ ਹੈਗਾ। ਜੇਕਰ ਕਿਸੇ ਨੂੰ ਜ਼ਰੂਰਤ ਆ ਤਾਂ ਆਪਾਂ ਨੂੰ D M ਕਰ ਸਕਦਾ ਗਾ, ਆਪਾਂ ਤੋਂ ਕਿਸੇ ਵੀ ਕਲਰ ਦੇ ਵਿੱਚ ਸੂਟ ਰੈਡੀ ਕਰਵਾ ਸਕਦਾ ਗਾ। ਤੇ ਆਪਣੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਵੇਂ-ਨਵੇਂ ਡਿਜ਼ਾਈਨ ਦੇਖਣ ਲਈ। ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। Thank you ਜੀ।